ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਆਪਾਂ ਵੀ ਮੀਂਹ ਦਾ ਥੋੜ੍ਹਾ ਜਿਹਾ ਆਨੰਦ ਲੈ ਲਈਏ, ਕਿਉਂਕਿ ਅਸੀਂ ਤਾਂ ਬਣਾਏ ਤਾਂ ਹੈ ਨਹੀਂ ਸੀ ਕੱਲ੍ਹ ਤਾਂ ਕੁਛ ਵੀ, ਤੇ ਅੱਜ ਵਾਲੇ ਮੀਂਹ ਦੇ ਵਿੱਚ ਅਸੀਂ ਵੀ ਸੋਚਿਆ ਵੀ ਅਸੀਂ ਵੀ ਕੋਈ ਪਕੌੜੇ ਪਕੂੜੇ, ਕੋਈ ਨਵੀਂ ਜਿਹੀ ਚੀਜ਼ ਬਣਾ ਲਈਏ, ਹੈ ਨਾ। ਤੇ ਹੁਣ ਆਪਾਂ ਲੱਗੇ ਸੀਗੇ ਬਣਾਉਣ ਆਲੂ ਬ੍ਰੈਡ ਰੋਲ, ਠੀਕ ਆ। ਆਲੂ ਬ੍ਰੈਡ ਰੋਲ ਵਾਸਤੇ ਆਪਾਂ ਨੇ ਆਲੂ ਲੈ ਲਏ ਸੀ ਉਬਾਲ ਕਰਕੇ ਤਿੰਨ ਸੈ ਛੋਟੇ ਜਿਹੇ ਸਾਈਜ਼ ਦੇ, ਨਾ ਜ਼ਿਆਦਾ ਵੱਡੇ ਨਾ ਛੋਟੇ। ਪਿਆਜ਼ ਲੈ ਲਏ ਸੀ, ਹਰੀ ਮਿਰਚ ਲੈ ਲਈ ਸੀਗੀ। ਤੇ ਹੁਣ ਆਪਾਂ ਨਾਲ ਪਾਉਂਦੇ ਇਹਦੇ ਵਿੱਚ, ਪਹਿਲਾਂ ਆਪਾਂ ਮਿਰਚ ਮਸਾਲੇ ਪਾ ਲੈਂਦੇ, ਠੀਕ ਹੈ। ਤੇ ਇੱਧਰ ਆਪਾਂ ਪਾਵਾਂਗੇ ਨਮਕ, ਠੀਕ ਹੈ, ਜ਼ਿਆਦਾ ਨਹੀਂ ਪਾਉਂਦੇ। ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇੱਧਰ ਆਪਾਂ ਪਾਵਾਂਗੇ ਮਸਾਲਾ, ਠੀਕ ਹੈ। ਨਾਲ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਓਕੇ। ਤੇ then ਆਪਾਂ ਪਾਵਾਂਗੇ ਚਿਲੀ ਫਲੈਕਸ, ਘਰ ਦੀ ਕੁੱਟੀ ਹੋਈ ਆ, ਠੀਕ ਹੈ। ਆਪਾਂ ਦੋ ਤਰ੍ਹਾਂ ਦੇ ਬਣਾਵਾਂਗੇ, ਠੀਕ ਹੈ, ਓਕੇ। ਨਾਲ ਆਪਾਂ ਪਾਵਾਂਗੇ ਥੋੜ੍ਹਾ ਚਾਟ ਮਸਾਲਾ। ਚਾਟ ਮਸਾਲੇ ਨਾਲ ਥੋੜ੍ਹਾ ਟੇਸਟ ਜਿਹੜਾ ਨਾ ਡਿਫਰੈਂਟ ਆ ਜਾਂਦਾ। ਹੋਰ ਆਪਾਂ ਕੋਈ ਐਕਸਟਰਾ ਕੋਈ ਮਸਾਲਾ ਨਹੀਂ ਪਾਵਾਂਗੇ, ਕੋਈ ਗਰਮ ਮਸਾਲਾ ਕੁਛ ਨਹੀਂ ਪਾਵਾਂਗੇ, ਠੀਕ ਹੈ। ਤੇ ਬਾਕੀ ਆਪਾਂ ਮੇਨ ਚੀਜ਼ ਪਾਵਾਂਗੇ ਇਹ ਬ੍ਰੈਡ ਜਿਹੜੇ ਸੀ ਨਾ, ਮੈਂ ਉਹ ਕਰ ਲਏ ਹੱਥਾਂ ਨਾਲ ਹੀ, ਹੱਥਾਂ ਨਾਲ ਹੀ ਕਰੈਸ ਕਰ ਲਏ ਇਹ, ਤੇ ਬਹੁਤ ਹੀ ਚੰਗੀ ਚੀਜ਼ ਬਣਦੀ ਆ, ਠੀਕ ਹੈ। ਮੈਂ ਕਿਹਾ ਚੱਲ ਆਪ ਤਾਂ ਨਹੀਂ ਖਾਣੇ, ਮੰਮੀ ਵੀ ਥੋੜ੍ਹਾ ਖਾ ਲੂਗੀ। ਮੰਮੀ ਨੇ ਤਾਂ ਊਂ ਹੀ ਬੰਦ ਕੀਤੇ ਸੀਗੇ, ਤੇ ਉਹ ਸੀ ਪਾਪਾ ਹੀ ਤਾਂ ਵਿਚਾਰੇ ਖਾ ਲੈਣਗੇ ਨਾ, ਹਨਾ, ਮੀਂਹ ਪੈਂਦਾ। ਤੇ ਨਾਲ ਆਪਾਂ ਪਾ ਦਾਂਗੇ ਥੋੜ੍ਹਾ ਬੇਸਣ। ਬੇਸਣ ਪਾਉਣਾ ਆਪਸ਼ਨਲ ਆ, ਤੁਸੀਂ ਪਾਉਣਾ ਪਾ ਸਕਦੇ, ਨਹੀਂ ਪਾਉਣਾ ਨਹੀਂ ਨਾ ਪਾਓ ਤੁਸੀਂ, ਠੀਕ ਹੈ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਲੈਂਦੇ ਮਿਕਸ, ਠੀਕ ਹੈ। ਇਹਨਾਂ ਨੂੰ ਇਹ ਬਹੁਤ ਹੀ ਚੰਗੀ ਚੀਜ਼ ਬਣਦੀ ਹੈ। ਸਨੈਕਸ ਵਗੈਰਾ ਇਸ ਤਰ੍ਹਾਂ ਦੇ ਖਾਣੇ ਚਾਹੀਦੇ ਆ, ਕਿਉਂਕਿ ਜਦੋਂ ਆਪਣੇ ਘਰੇ ਜਿਹੜੀਆਂ ਚੀਜ਼ਾਂ ਅਵੇਲੇਬਲ ਨੇ, ਆਪਾਂ ਉਹ ਚੀਜ਼ਾਂ ਦਾ ਤਾਂ ਆਪਾਂ ਲਾਹਾ ਲੈ ਸਕਦੇ ਨਾ। ਜਿਹੜੀ ਚੀਜ਼ ਆਪਣੇ ਘਰੇ ਨਹੀਂ ਹੈਗੀ, ਉਹਦੇ ਤਾਂ ਬਾਰੇ ਆਪਾਂ ਕਹਿਣਾ ਹੀ ਠੀਕ ਨਹੀਂ। ਤੇ ਬਹੁਤ ਹੀ ਚੰਗੀ ਚੀਜ਼ ਬਣਦੀ ਆ। ਇੱਧਰ ਆਪਾਂ ਨੇ ਥੋੜ੍ਹਾ ਜਿਹਾ ਡੇਢ ਕੁ ਚਮਚਾ ਆਪਾਂ ਨੇ ਲਿਆ ਸੀ, ਜਾਂ ਦੋ ਕੁ ਚਮਚੇ ਲਾ ਲਓ ਤੁਸੀਂ, ਮੈਦੇ ਦੇ ਲਏ ਸੀ, ਤੇ ਥੋੜ੍ਹਾ ਜਿਹਾ ਆਪਾਂ ਨੇ ਇਹਦੇ ਵਿੱਚ ਬੇਸਣ ਪਾ ਤਾ। ਇੱਧਰ ਆਪਾਂ ਚਿਲੀ ਫਲੈਕਸ ਪਾ ਦਿੰਦੇ ਇਹਦੇ ਵਿੱਚ, ਥੋੜ੍ਹਾ ਜਿਹਾ ਨਮਕ ਪਾ ਦਿੰਦੇ।
ਇਹ ਆਪਾਂ ਇੱਕ ਘੋਲ ਤਿਆਰ ਕਰ ਹੈਂ। ਇਹ ਆਪਾਂ ਘੋਲ ਤਿਆਰ ਕਰ ਲੈਂਦੇ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਪਾਣੀ, ਜ਼ਿਆਦਾ ਆਪਾਂ ਗਾੜ੍ਹਾ ਨਹੀਂ ਬਣਾਉਣਾ ਹੈ।
ਤੁਰੇ ਜਾਂਦੇ ਨੇ ਦੋਵੇਂ ਮੁੰਡੇ, ਆਂਦੇ ਨਾਨੀ ਲੈ ਕੇ ਜਾਂਦਾ।
ਹੂੰ, ਉਹ ਨਾਨੀ ਲੈਣ ਆਉਂਦੀ ਆ ਮੰਮੀ ਆ।
ਹਾਂ, ਚੱਲ ਕੀ ਆਦਾ।
ਇਹਦੇ ਵਿੱਚ ਨਾ ਜੀਰਾ ਪਾਉਣਾ ਭੁੱਲ ਗਈ ਸੀ, ਥੋੜ੍ਹਾ ਜਿਹਾ ਪਾ ਲੈਂਦੇ। ਲਓ ਜੀ, ਇੱਧਰ ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇੱਧਰ ਜਿਹੜੇ ਸਨੈਕਸ ਬਣਾਏ ਹੈਗੇ। ਲਓ ਜੀ, ਇੱਧਰ ਆਪਣੇ ਇਹ ਤਿਆਰ ਹੋ ਗਏ। ਆਪਾਂ ਨੇ ਇਹਨਾਂ ਨੂੰ ਇਹ ਸ਼ੇਪ ਦਿੱਤੀ ਆਂਡੇ ਵਾਲੀ ਤੇ ਇਹ ਦੇਖੋ ਤਿੰਨ ਆਲੂਆਂ ਤੋਂ ਤੀਹ ਪੀਸ ਬਣ ਗਏ, ਹਨਾ। ਤੇ ਆਪਾਂ ਕਿੰਨੇ ਜਣੇ ਮਰਜ਼ੀ ਖਾ ਸਕਦੇ, ਮੀਨਜ਼ ਅਸੀਂ ਤਾਂ ਥੋੜ੍ਹੇ ਜਣੇ ਆ। ਫਿਰ ਮੇਰੇ ਨੇਬਰ ਆ ਨਾ, ਜਦੋਂ ਮੈਂ ਨਹੀਂ ਹੁੰਦੀ ਫਿਰ ਉਹ ਪਾਪਾ ਜੀ ਨੂੰ ਰੋਟੀ ਦਿੰਦੇ ਹੈਗੇ ਤੇ ਫਿਰ ਉਹਨਾਂ ਦੇ ਘਰੇ ਵੀ ਭੇਜੂਗੀ, ਉਹ ਮਾਂ ਪੋਤਾ ਦੋਵੇਂ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾ ਉਹ ਬਣਾ ਲਏ। ਹਲਦੀ ਮੈਂ ਤਾਂ ਪਾਈ ਕਿਉਂਕਿ ਸਾ ਹਲਦੀ ਜਿਹੜੀ ਆਪਣੇ ਪੰਜਾਬੀਆਂ ਦੀ ਸ਼ਾਨ। ਇੱਧਰ ਆਪਣਾ ਤੇਲ ਇਹ ਗਰਮ ਹੋ ਗਿਆ। ਹਲਦੀ ਮੈਂ ਦੱਸਦੀ ਸੀ ਵੀ ਆਪਣੇ ਪੰਜਾਬੀਆਂ ਦੀ ਸ਼ਾਨ ਆ, ਹਨਾ। ਤੇ ਦੇਖੋ ਤੁਸੀਂ, ਤੇਲ ਜਿਹੜਾ ਗਰਮ ਹੋ ਗਿਆ ਤੇ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਹਾਂ, ਠੀਕ ਹੈ। ਤੇ ਇਹ ਆਪਾਂ ਇੱਕ ਰੋਲ ਪਾ ਕੇ ਦੇਖਦੇ ਹਾਂ, ਕਿਉਂਕਿ ਆਪਾਂ ਕੜਛੀ ਨਾਲ ਨਹੀਂ ਹਿਲਾਵਾਂਗੇ। ਕੜਛੀ ਨਾਲ ਹਿਲਾਉਣ ਨਾਲ ਨਾਲ ਇਹ ਖਿੱਲਰ ਜਾਂਦਾ ਹੈ। ਦੇਖੋ ਜੀ, ਇਹ ਜਮਾਂ ਨਹੀਂ ਖਿੰਡਿਆ ਗਾ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਨਾ ਇਹਨਾਂ ਨੂੰ ਇੰਝ ਛੱਡ ਦਿੰਦੇ ਵਿੱਚ ਤੇ ਫਿਰ ਆਪਾਂ ਨਾ ਇਹਨਾਂ ਨੂੰ ਹਿਲਾਵਾਂਗੇ, ਕੜਛੀ ਨਾਲ ਨਹੀਂ ਹਿਲਾਵਾਂਗੇ, ਖੁਰਚਣੇ ਨਾਲ ਮੀਨਜ਼ ਕਿ ਇਹਨਾਂ ਨੂੰ ਆਪਾਂ ਕੜਾਹੀ ਨੂੰ ਫੜ ਕੇ ਹਿਲਾਵਾਂਗੇ।
ਤੇ ਮੌਸਮ ਬਹੁਤ ਵਧੀਆ, ਮੀਂਹ ਤਾਂ ਪਈ ਜਾਂਦਾ, ਨਜ਼ਾਰਾ ਹੀ ਲਿਆਤਾ ਮੀਂਹ ਨੇ ਤਾਂ, ਦੋ ਦਿਨ ਹੋ ਗਏ। ਕੱਲ੍ਹ ਤਾਂ ਕੁਛ ਨਹੀਂ ਬਣਾਇਆ ਸੀ ਫੇਰ, ਤੇ ਫੇਰ ਅੱਜ ਮੈਂ ਕਿਹਾ ਚੱਲ ਬਣਾ ਲੈਂਦੀ ਦਾ, ਆਪ ਆਪਣਾ ਆਪਦਾ ਨਹੀਂ ਦਿਲ ਕਰਦਾ, ਚੱਲ ਉਹ ਖਾ ਲੈਣਗੇ ਨਾ ਪਾਪਾ ਜੀ। ਤੇ ਹੁਣ ਆਪਾਂ ਇਹਨਾਂ ਨੂੰ ਐਂ ਕਰਕੇ ਹਿਲਾਵਾਂਗੇ, ਐਂ ਕਰਕੇ ਕੋਈ ਵੀ ਚੀਜ਼ ਆਪਾਂ ਬਣਾਉਂਦੇ, ਜਿਵੇਂ ਰਸਗੁੱਲੇ, ਗੁਲਾਬ ਜਾਮੁਨ, ਐਂ ਕਰਕੇ ਹਿਲਾਉਣ ਦਾ ਮਤਲਬ ਹੁੰਦਾ ਕਿ ਇਹ ਟੁੱਟਦੇ ਨਹੀਂ, ਹਨਾ। ਲਓ ਜੀ, ਦੇਖੋ ਤੁਸੀਂ, ਇੱਕ ਵੀ ਮੇਰਾ ਰੋਲ ਇਹ ਨਹੀਂ ਖਿੜਿਆਗਾ। ਇਹ ਪਹਿਲਾ ਬੈਚ ਆ ਤੇ ਸੈਕਿੰਡ ਬੈਚ ਆਪਾਂ ਉਹ ਦੂਜਾ ਬਣਾਵਾਂਗੇ ਮੈਦਾ ਲਾ ਕੇ, ਤੇ ਇੱਕ ਹੋਰ ਚੀਜ਼, ਸੀਕਰਟ ਚੀਜ਼ ਲਾ ਕੇ ਬਣਾਵਾਂਗੇ, ਜਿਹੜੇ ਲੋਕ ਵਿਖਾਉਂਦੇ ਆ ਪਰ ਉਹ ਦੱਸਦੇ ਨਹੀਂ ਆਪਾਂ ਕੀ ਲਾਇਆ। ਠੀਕ ਹੈ, ਤੇ ਦੇਖੋ ਤੁਸੀਂ ਇਹਨਾਂ ਦਾ ਕਲਰ, ਕਲਰ ਮੈਂ ਇੱਕ ਗੱਲ ਭੁੱਲ ਗਈ, ਕਲਰ ਤੇ ਇਹਨਾਂ ਦਾ ਕੁਛ ਤਾਂ ਵੀ ਜ਼ਿਆਦਾ ਪੀਲਾ ਹੋ, ਮੈਂ ਬੇਸਣ ਪਾਇਆ ਸੀਗਾ ਤੇ ਇੱਕ ਹਲਦੀ ਪਾਈ ਸੀਗੀ, ਹਲਦੀ ਮੈਨੂੰ ਬਹੁਤ ਪਸੰਦ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਲੈਂਦੇ ਕੱਢ, ਆਪਾਂ ਗੈਸ ਕਰਤਾ ਜਮਾਂ ਹੀ ਸਿਮ ਤੇ। ਤੇ ਦੇਖੋ ਤੁਸੀਂ, ਨਾਲ ਇਹਨਾਂ ਦੇ ਨਾਲ ਜਿਵੇਂ ਇੱਕ ਤੇਲ ਜਿਹਾ ਚੋਂਦਾ ਹੁੰਦਾ, ਉਹ ਨਹੀਂ ਹੈਗਾ ਗਾ। ਤੇ ਨੰਬਰ ਦੋ, ਕਲੀਨ ਅਪ ਪੂਰੀ ਆ, ਮਾੜਾ ਮੋਟਾ ਪਿਆਜ਼ ਜਿਹਾ ਵਿੱਚੋਂ ਨਿਕਲਿਆ, ਉਹ ਜਮਾਂ ਨਹੀਂ ਇਹ ਨਿਕਲ ਹੋਏਗੀ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਜਿਹੜਾ ਇੱਕ ਨਵੀਂ ਚੀਜ਼ ਬਣਾਉਂਦੇ ਆ, ਉਹ ਤੁਹਾਨੂੰ ਦਿਖਾਉਂਦੇ ਆ। ਠੀਕ ਹੈ, ਇਹ ਆਪਾਂ ਨੇ ਜਿਹੜਾ ਉਹ ਘੋਲਿਆ ਸੀ ਮੈਦਾ, ਠੀਕ ਹੈ, ਇਹਨੂੰ ਆਪਾਂ ਕੋਟ ਕਰ ਲਿਆ। ਤੇ ਇੱਧਰ ਆਪਾਂ ਨੇ ਇੱਕ ਬ੍ਰੈਡ ਜਿਹੜੀ ਸੀਗੀ ਨਾ, ਤੇ ਇਹਨਾਂ ਦੇ ਕਿਨਾਰੇ ਸੀ ਨਾ ਜਿਹੜੇ, ਉਹ ਲਾ ਲਏ ਸੀਗੇ। ਤੇ ਇਹ ਲਾਉਣ ਨਾਲ ਨਾ ਬਹੁਤ ਕ੍ਰਿਸਪੀ ਬਣਦੀ, ਜਿਵੇਂ ਬਾਹਰ ਨਾ ਚਿਕਨ ਵਗੈਰਾ ਤੇ ਲਾ ਕੇ ਨਾ ਇਹ ਬਣਾਉਂਦੇ ਹੁੰਦੇ ਆ ਬ੍ਰੈਡਾਂ ਦਾ ਬੂਰਾ ਜਿਹਾ, ਤੇ ਇਹ ਬਹੁਤ ਵਧੀਆ ਚੀਜ਼ ਬਣਦੀ ਆ। ਠੀਕ ਹੈ, ਤੇ ਆਪਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਲਾ ਕੇ ਰੱਖ ਲੈਂਦੇ, ਕਿਉਂਕਿ ਫਿਰ ਨਾ ਤੇਲ ਜ਼ਿਆਦਾ ਗਰਮ ਆ, ਫਿਰ ਬਰਨ ਜਿਹੇ ਹੋ ਜਾਣਗੇ, ਉੱਤੋਂ ਕਾਲੇ ਜਿਹੇ ਹੋ ਜਾਣਗੇ। ਤੇ ਆਪਾਂ ਪਹਿਲਾਂ ਫਿਰ ਇਹ ਸਾਰੇ ਰੈਡੀ ਕਰ ਲੈਂਦੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ, ਤੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ। ਇਹਨਾਂ ਨਾਲੋਂ ਜ਼ਰੂਰ ਇਹ ਲਊਗਾ, because ਕਿਉਂਕਿ ਫਿਰ ਇਹ ਉਹ ਹੋਏ ਨਾ, ਪਰ ਇਹ ਬਣਦੇ ਬਹੁਤ ਟੇਸਟੀ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਅੱਜ ਹੁਣ ਸਕੂਲ ਹੋ ਗਈ ਸੀ ਛੁੱਟੀ ਬਾਹਰਲੇ ਪਾਸੇ, ਪਹਿਲਾਂ ਮੈਂ ਤੇ ਮੰਮਾ ਬਾਹਰ ਗੈਲਰੀ 'ਚ ਬੈਠੀਆਂ ਸੀਗੀਆਂ, ਤੇ ਬਹੁਤ ਮੀਂਹ ਪੈਂਦਾ ਸੀਗਾ, ਜਵਾਕਾਂ ਦੇ ਸਕੂਲ ਦਾ ਰੌਲਾ ਰੱਪਾ ਓਹੋ। ਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਹੀ ਉਹ ਕਰ ਲਏ, ਜਿਹੜਾ ਬਚੂਗਾ ਉਹਦੇ ਵਿੱਚ ਹੀ ਆਪਾਂ ਲਾ ਕੇ ਤੇ ਆਪਾਂ ਉਹ ਕਰ ਲਾਂਗੇ, ਹੈ ਨਾ। ਤੇ ਇਹ ਬਹੁਤ ਵਧੀਆ ਸਨੈਕਸ ਬਣਦੇ ਆ।
ਤੁਸੀਂ ਟਰਾਈ ਵੀ ਕੀਤੇ ਹੋਣੇ, ਬਣਾਏ ਹੋਣੇ ਆ, ਹਨਾ। ਤੇ ਤੇ ਉਹ ਮੈਂ ਉਹ ਲਾਉਣਾ ਭੁੱਲ ਗਈ ਸੀ। ਇਹਦੇ ਨਾਲ ਨਾ ਕ੍ਰਿਸਪੀ ਬਹੁਤ ਬਣਦੇ ਆ। ਮੈਂ ਤਾਂ ਜਦੋਂ ਬ੍ਰੈਡ ਵੀ ਬਣਾਵਾਂ ਤੇ ਬ੍ਰੈਡਾਂ ਨੂੰ ਵੀ ਇਸ ਤਰ੍ਹਾਂ ਹੀ ਕੋਟ ਕਰ ਲੈਂਦੀ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਇਸ ਤਰ੍ਹਾਂ ਛੱਡ ਦੇ। ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਤਾਂ ਜ਼ਰੂਰ ਲਊਗਾ ਲਊਗਾ ਥੋੜਾ ਥੋੜਾ, ਪਰ ਇਹ ਬਣਦੀ ਟੇਸਟੀ। ਇਹਦੇ ਨਾਲ ਨਾ ਥੋੜਾ ਤੇਲ ਜਿਹੜਾ ਨਾ ਉਹ ਹੋ ਜਾਂਦਾ ਵੀ ਵਿੱਚੋਂ ਡਿੱਗ ਜਾਂਦੇ ਨਾ ਇਹਦੇ ਛਿੱਲੜ ਜਿਹੇ। ਇਹਨਾਂ ਨੂੰ ਵੀ ਆਪਾਂ ਉਹ ਨਹੀਂ ਕਰਨਾ ਗਾ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਹਿਲਾਵਾਂਗੇ। ਹਿਲਾਉਣ ਦੇ ਨਾਲ ਨਾਲੇ ਤਾਂ ਤੇਲ ਉੱਪਰ ਆ ਜਾਂਦਾ ਅਤੇ ਸੈਕਿੰਡ ਨੰਬਰ 'ਤੇ ਨਾ ਟੁੱਟਦੇ ਨਹੀਂ ਇਹ, ਕੁਛ ਮਰਜ਼ੀ ਹੋਵੇ। ਇੰਨਾ ਤਾਂ ਨਹੀਂ ਖਰਾਬ ਹੋਇਆ, ਠੀਕ ਜਿਹਾ ਹੀ ਰਿਹਾ। ਲਓ ਜੀ, ਹੁਣ ਇਹ ਵੀ ਬਣ ਕੇ ਰੈਡੀ ਹੋ ਗਏ। ਜਿਵੇਂ ਮੈਂ ਸੋਚਦੀ ਸੀ ਵੀ ਇਹਨਾਂ ਵਿੱਚੋਂ ਉਹ ਹੋਊਗਾ, ਲਊਗਾ, ਇੰਨਾ ਜ਼ਿਆਦਾ ਤਾਂ ਨਹੀਂ ਦੱਸਿਆ। ਚਲ ਇੰਨਾ ਕੁ ਤਾਂ ਤੇਲ ਥੋੜ੍ਹਾ ਜਿਹਾ ਹੋਣਾ ਹੀ ਚਾਹੀਦਾ ਹੈ ਨਾ ਖਰਾਬ, ਚੀਜ਼ ਬਣਦੀ ਆ ਫਿਰ। ਅਤੇ ਦੇਖੋ ਤੁਸੀਂ ਕਿੰਨੇ ਵਧੀਆ ਬਣ ਗਏ ਆ, ਹਨਾ। ਅਤੇ ਇੱਧਰ ਮੈਂ ਨਾ ਜਿਹੜਾ ਬਚਿਆ ਸੀਗਾ ਮੈਦਾ ਜਿਹਾ, ਤੇ ਉਹਨੂੰ ਮੈਂ ਉਹ ਕਰਤਾ, ਬ੍ਰੈਡ ਲਾ ਦਿੱਤੇ। ਬ੍ਰੈਡ ਇੱਕ ਨੂੰ ਤਾਂ ਜ਼ਿਆਦਾ ਲੱਗ ਗਿਆ ਅਤੇ ਇੱਕ ਨੂੰ ਥੋੜ੍ਹਾ ਜਿਹਾ ਥੋੜ੍ਹਾ। ਚਲੋ ਵੇਸਟਿੰਗ ਕਰਨ ਤੋਂ ਤਾਂ ਚੰਗਾ ਗੱਲ ਹੈ, ਚੰਗੀ ਗੱਲ ਹੈ ਚੀਜ਼, ਵੇਸਟਿੰਗ ਨਹੀਂ ਕਰਨੀ ਆਪਾਂ ਨੇ, ਹੈ ਨਾ। ਠੀਕ ਆ, ਲਬੇੜ ਤਬੇੜ ਕੇ ਮੈਂ ਤੇ ਉਹ ਕਰਤਾ, ਠੀਕ ਆ। ਇਹ ਨਾ ਕਿਚਨ 'ਚ ਹਨੇਰਾ ਜਿਹਾ ਪੈਂਦਾ ਤੇ ਇੱਧਰ ਦੇਖੋ ਤੁਸੀਂ, ਮੈਂ ਇਹਨੂੰ ਉਹ ਕਰਕੇ ਦਿਖਾਉਂਦੀ, ਜਮਾਂ ਹੀ ਨਹੀਂ ਉਹ ਹੁੰਦਾ ਗਾ। ਆ ਜਿਹੜੇ ਪਹਿਲਾਂ ਬਣਾਏ ਸੀ, ਆ ਜਿਹੜੇ ਆਪਾਂ ਪਹਿਲਾਂ ਬਣਾਏ ਸੀ, ਕਿੰਨੇ ਵਧੀਆ ਵਿੱਚ, ਤੇ ਆ ਜਿਹੜੇ ਆਪਾਂ ਹੁਣ ਬਣਾਏ ਆ, ਲਓ ਜੀ, ਵਾਧੂ ਬਣ ਗਏ ਆ ਤੇ ਨਾਲ ਬ੍ਰੈਡ ਬਣ ਗਏ, ਮੇਰੇ ਫੇਵਰੇਟ ਆ ਬ੍ਰੈਡ। ਤੇ ਲਓ ਜੀ, ਆਪਣੇ ਬ੍ਰੈਡ ਆਲੂ ਰੋਲ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਪਹਿਲਾਂ ਤਾਂ ਇਹ ਤਾਂ ਆਪਾਂ ਉਂਝ ਵੀਡੀਓ ਬਣਾਉਂਦੇ, ਪਹਿਲਾਂ ਆਪਾਂ ਪਾਪਾ ਜੀ ਨੂੰ ਦੇਵਾਂਗੇ, ਮੰਮਾ ਨੂੰ ਦੇਵਾਂਗੇ ਤੇ ਗੁਆਂਢੀਆਂ ਘਰੇ ਭੇਜਦੇ ਹਾਂ। ਤੇ ਨਾਲ ਹੀ ਆਪਣੇ ਆ ਬ੍ਰੈਡ ਬਣ ਕੇ ਇਹਨਾਂ ਨੂੰ ਵੇਖ ਕੇ ਤਾਂ ਸਾਰੇ ਹੀ ਖੁਸ਼ ਹੋ ਜਾਣਗੇ। ਤੇ ਨਾਲ ਆਪਾਂ ਨੇ ਚਾਹ ਰੱਖ ਲਈ, ਹਨਾ। ਤੇ ਤੁਸੀਂ ਵੀ ਇੰਜੋਏ ਕਰੋ ਤੇ ਕਿਵੇਂ ਦੀ ਲੱਗੀ ਮੇਰੀ ਵੀਡੀਓ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਦਾ ਹੀ ਖੁਸ਼ੀਆਂ ਬਖਸ਼ਣ।